ਹਾਂਜੀ ਵੀਰੋ, ਇੱਕ ਕਹਾਵਤ ਤੁਸੀਂ ਸੁਣੀ ਹੋਵੇਗੀ ਕਿ ਜੱਬਲ ਪੁੱਤ ਨਾ ਜੰਮੇ ਧੀ ਅੰਨ੍ਹੀ ਚੰਗੀ। ਇਸ ਕਹਾਵਤ ਨੂੰ ਸੱਚ ਸਾਬਿਤ ਕਰਕੇ ਦਿਖਾਇਆ ਜੀ ਆ ਇੱਕ ਸ਼ਖਸ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਲਿਖਤ ਦੇ ਵਿੱਚ ਕਹਿ ਰਿਹਾ ਵਾ, ਇਸ ਦੇ ਵਰਡ ਹੈਗੇ ਨੇ, ਮੇਰੇ ਨੀਗੇ। ਇਹ ਕਹਿ ਰਿਹਾ ਵਾ ਕਿ ਅਖੌਤੀ ਨੀਵੀਂ ਜਾਤ ਦੇ ਵਿੱਚ ਜੰਮੀ ਪਰਮ, ਪਰਮ ਜਿਸ ਨੂੰ ਆਪਾਂ ਸਾਰੇ ਜਾਣਦੇ ਹੀ ਹਾਂ, ਜਿਸ ਨੇ ਸਿਰਫ ਆਪਣੇ ਇੱਕ ਗਾਣੇ ਡੈਡਸ ਗਰਲ ਦੇ ਜ਼ਰੀਏ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਾਫੀ ਨਾਮਨਾ ਖੱਟਿਆ ਵਾ ਅਤੇ ਇਸੇ ਧੀ ਨੂੰ ਹਰੇਕ ਵਰਗ ਦੇ ਲੋਕਾਂ ਨੇ ਆਪਣੇ ਹੱਥਾਂ ਤੇ ਚੱਕਿਆ ਅਤੇ ਇਸ ਦੇ ਟੈਲੈਂਟ ਨੂੰ ਸਰਾਹਿਆ। ਪਰ ਇਸ ਮੰਦਬੁੱਧੀ ਇਨਸਾਨ ਨੂੰ ਇਹ ਨਹੀਂ ਪਤਾ ਹੈਗਾ ਕਿ ਇਸ ਧੀ ਨੂੰ ਕਾਮਯਾਬ ਕਰਨ ਦੇ ਵਿੱਚ ਅਮਰਿੰਦਰ ਸਿੰਘ ਸੰਧੂ ਉਰਫ ਮੈਣੀ ਸੰਧੂ ਨਾਮ ਦਾ ਇੱਕ ਪ੍ਰੋਡਿਊਸਰ ਹੈਗਾ ਵਾ ਅਤੇ ਉਸਨੇ ਜਿਹੜਾ ਵਾ ਇਸ ਧੀ ਦੇ ਟੈਲੈਂਟ ਨੂੰ ਜਾਣਿਆ ਅਤੇ ਇਸ ਨੂੰ ਉਭਾਰਿਆ। ਸੋ ਇਸ ਤਰ੍ਹਾਂ ਦੇ ਕਾਫੀ ਜਿਹੜੇ ਆ ਹੈਗੇ ਨੇ ਹੋਰ ਵੀ ਭੈਣ ਭਰਾ, ਜਿਨ੍ਹਾਂ ਨੂੰ ਜੱਟ ਸਿੱਖ ਜੋ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੇ ਚੱਕਿਆ ਵੀ ਆ, ਬਿਨਾਂ ਜਾਤ ਪਾਤ ਦੇ ਜਾਣਿਆ। ਪਰ ਇਹ ਜਿਹੇ ਲੋਕ ਜਿਹੜੇ ਹੈਗੇ ਨੇ, ਇਹ ਜਾਣ ਬੁੱਝ ਕੇ ਹਰੇਕ ਮਸਲੇ ਦੇ ਵਿੱਚ ਜਾਤ ਪਾਤ ਲੈ ਕੇ ਆ ਜਾਂਦੇ ਨੇ। ਮਕਸਦ ਇਹੀ ਹੁੰਦਾ ਵਾ ਕਿ ਜੱਟਾਂ ਨੂੰ ਜਿਹੜਾ ਵਾ ਬਦਨਾਮ ਕਰਨਾ ਕਿਸੇ ਵੀ ਤਰੀਕੇ ਦੇ ਨਾਲ।
ਫੇਸਬੁੱਕ ਦਾ ਇਹ ਪੇਜ ਜਦੋਂ ਬ੍ਰਿਟਿਸ਼ ਮਿਊਜ਼ਿਕ ਪ੍ਰੋਡਿਊਸਰ ਮਨੀ ਸੰਧੂ ਨੇ ਦੇਖਿਆ ਤਾਂ ਉਹ ਪਰਮ ਦੇ ਗੀਤਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਫਿਰ ਉਹਨਾਂ ਨੇ ਪਰਮ ਦੇ ਨਾਲ ਸੰਪਰਕ ਕੀਤਾ ਤੇ ਭਾਰਤ ਆਉਣ ਤੇ ਮਨੀ ਸੰਧੂ ਪਰਮ ਨੂੰ ਮਿਲੇ ਤੇ ਉਸ ਦੇ ਨਾਲ ਗੀਤ ਸ਼ੂਟ ਕਰਨ ਦੀ ਯੋਜਨਾ ਬਣਾਈ। ਗੱਲੀ।